Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤੇ ਇਹ ਵੀਡੀਓ ਕਿਹਨਾਂ ਤੇ ਆਏ? ਮੰਗਤੇ ਜਿਹੜੇ ਹੈਗੇ ਉਹਨਾਂ ਦੇ ਟੱਬਰ ਤੇ ਵੀ। ਇੰਨਾ ਲਾਹਨਤੀ ਟੱਬਰ ਉਹ, ਇੰਨਾ ਲਾਹਨਤੀ ਟੱਬਰ, ਆਪ ਬਾਹਰ ਘੁੰਮਦੇ ਫਿਰਦੇ ਆ, ਮੈਚ ਦੇਖਦੇ ਫਿਰਦੇ ਆ ਤੇ ਉਹ ਕੁੜੀ ਡਿਪਰੈਸ਼ਨ ਦਾ ਸ਼ਿਕਾਰ ਹੋਈ ਜਾਂਦੀ ਆ। ਵੀ ਭੋਰਾ ਸ਼ਰਮ ਚਾਹੀਦੀ ਹੈ ਤੁਹਾਨੂੰ। ਤੁਹਾਡੀ ਫੈਮਿਲੀ ਦਾ ਇੱਕ ਮੈਂਬਰ ਆ, ਉਹ ਇੰਡੀਆ 'ਚ ਆਪਦੇ ਰਿਸ਼ਤੇਦਾਰਾਂ ਕੋਲ ਫਿਰਦੀ ਹੈ, ਕਦੇ ਕਿਹਦੇ ਕੋਲ ਤੇ ਕਦੇ ਕਿਹਦੇ ਕੋਲ। ਹਾਲਾਂਕਿ ਉਹਦੇ ਸਹੁਰੇ ਇੱਥੇ ਹੀ ਆ, ਸੱਸ ਸਹੁਰਾ ਇੱਥੇ ਆ, ਚਾਚੇ ਤਾਏ ਸਾਰੇ ਇੱਥੇ, ਉਹਨਾਂ ਦੇ ਜਵਾਕ ਵੀ ਇੱਥੇ ਆ, ਪਰ ਕੋਈ ਉਹਦੇ ਕੋਲ ਨਹੀਂ ਗਿਆ ਗਾ। ਕਿਉਂ? ਇਹਨਾਂ ਨੂੰ ਮਤਲਬ ਸੀਗਾ ਕੰਟੈਂਟ ਤਾਂ ਹੀ। ਜਿੰਨਾ ਚਿਰ ਕੰਟੈਂਟ ਦਿੰਦੀ ਰਹੀ ਇਹ ਤਾਂ ਉਦੋਂ ਹੱਥਾਂ 'ਤੇ ਚੱਕ ਕੇ ਰੱਖੀ, ਜਦੋਂ ਕੰਟੈਂਟ ਦੇਣਾ ਬੰਦ ਕਰਤਾ ਉਦੋਂ ਬਾਅਦ ਚੱਕ ਕੇ ਪਰਾਂ ਮਾਰੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮਹਿਕ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਸਾਡੇ ਚੈਨਲ ਸਾਡੀ ਮਹਿਕ ਵਿੱਚ। ਤੇ ਆਪਾਂ ਤੁਹਾਨੂੰ ਹੈਲਥ ਬਾਰੇ ਅਪਡੇਟ ਦੇਣੀ ਸੀਗੀ। ਕਾਫੀ ਮੈਸੇਜ ਔਰ ਕਮੈਂਟ ਆ ਰਹੇ ਸੀਗੇ ਕਿ ਮਹਿਕ ਕਿੱਥੇ ਆ ਤੇ ਕਿਉਂ ਆ, ਤੇ ਅਸੀਂ ਸੋਚਿਆ ਕਿ ਅੱਜ ਤੁਹਾਨੂੰ ਦੱਸ ਦਿੰਦੇ ਹਾਂ।
ਆਹ ਦੇਖ ਲਓ, ਆਹ ਕੁੜੀ ਹੈ ਵਿਚਾਰੀ, ਉਹਦੇ ਫੇਸ ਤੋਂ ਹੀ ਪਤਾ ਲੱਗੀ ਜਾਂਦਾ ਵੀ ਕਿੰਨੀ ਡਿਪਰੈਸਡ ਆ ਉਹ, ਕਿੰਨੀ ਟੈਨਸ਼ਨ ਹੋ ਗਈ ਉਹਨੂੰ। ਤੇ ਉਹਨਾਂ ਨੂੰ ਭੋਰਾ ਫਿਕਰ ਨਹੀਂ, ਭੋਰਾ ਵੀ। ਚਾਹੇ ਦੂਜੇ ਫੈਮਿਲੀ ਮੈਂਬਰ ਨੂੰ ਛੱਡੋ ਬਈ, ਜਿਹਦੀ ਵਾਈਫ ਉਹਨੂੰ ਤਾਂ ਫਿਕਰ ਹੋਣੀ ਚਾਹੀਦੀ ਨਾ, ਢੋਂਗੀ ਬਾਬੇ ਨੂੰ ਤਾਂ ਫਿਕਰ ਹੋਣੀ ਚਾਹੀਦੀ ਵੀ ਹਾਂ ਉਹ ਬਿਮਾਰ ਆ ਉੱਥੇ ਤੇ ਮੈਂ ਇੱਥੇ ਬਾਹਰ ਘੁੰਮਦਾ ਫਿਰਦਾ ਵਾਂ। ਪਾਇਆ ਬਾਬਿਆਂ ਵਾਲਾ ਚੋਲਾ ਨੇ ਢੋਂਗੀ ਬਾਬੇ। ਇਹਨਾਂ ਕਰਕੇ ਨਾ ਜਿਹੜੇ ਬਾਬੇ ਅਸਲ 'ਚ ਜਿਹੜੇ ਭਗਤ ਆ ਗੁਰੂ ਗ੍ਰੰਥ ਸਾਹਿਬ ਜੀ, ਅਸਲ 'ਚ ਜਿਹੜੇ ਮੰਨਦੇ ਆਪਣੇ ਧਰਮ ਨੂੰ, ਉਹਦਾ ਪ੍ਰਚਾਰ ਕਰਦੇ ਆ, ਉਹ ਵੀ ਬਦਨਾਮ ਹੈ ਇਹੋ ਜਿਹੇ ਢੋਂਗੀ ਬਾਬਿਆਂ ਕਰਕੇ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਵੀ ਉਹ ਇੱਥੇ ਬਿਮਾਰ ਫਿਰਦੀ, ਹਸਪਤਾਲ ਦਾਖਲ ਆ। ਉਹਨੇ ਕੁੜੀ ਨੇ ਇੱਕ ਸਪੈਸ਼ਲ ਵੀਡੀਓ ਬਣਾਈ ਆ, ਵੀਡੀਓ ਬਣਾ ਕੇ ਅਪਲੋਡ ਕੀਤੀ ਵੀ ਹਾਂ ਮੈਂ ਲੋਕਾਂ ਨੂੰ ਦੱਸਾਂ ਵੀ ਮੇਰੀ ਹਾਲਤ ਕਿੱਦਾਂ ਦੀ ਆ, ਕੀ ਕੁਝ ਹੋ ਰਿਹਾ ਮੇਰੇ ਨਾਲ। ਪਰ ਉਹਨਾਂ ਨੂੰ ਭੋਰਾ ਫਿਕਰ ਨਹੀਂ ਗੀ ਵੀ ਹਾਂ ਵੀ ਅਸੀਂ ਉਹਦੇ ਕੋਲ ਜਾਈਏ। ਬਾਕੀ ਟੱਬਰ 'ਚ ਖਾਏ ਖਸਮਾਂ ਨੂੰ ਨਹੀਂ ਆਉਂਦਾ ਨਾ ਆਵੇ, ਪਰ ਜਿਹਦੀ ਵਾਈਫ ਆ ਉਹਦਾ ਤਾਂ ਹੱਕ ਬਣਦਾ ਨਾ ਵੀ ਹਾਂ ਮੈਂ ਜਾਵਾਂ ਉਹਦੇ ਕੋਲ, ਉਹਦਾ ਧਿਆਨ ਰੱਖਾਂ, ਕੇਅਰ ਕਰਾਂ ਉਹਦੀ ਮੈਂ।
ਤੇ ਮੈਂ ਇਸ ਟਾਈਮ ਹਸਪੀਟਲ ਦੇ ਵਿੱਚ ਆ। ਮੇਰਾ ਕੁਛ ਕੁ ਮਹੀਨਿਆਂ ਤੋਂ ਕੈਨੇਡਾ ਵੀ, ਜਿਵੇਂ ਤੁਸੀਂ ਸਾਰਿਆਂ ਨੇ ਦੇਖਿਆ ਸੀਗਾ, ਕੁਛ ਕੁ ਮਹੀਨਿਆਂ ਤੋਂ ਮਾਰਚ ਤੋਂ ਲੈ ਕੇ ਮੈਂ ਹਸਪੀਟਲਾਂ ਦੇ ਚੱਕਰ ਕੱਢ ਰਹੀ ਹਾਂ ਤੇ ਮੈਨੂੰ ਕੋਈ ਖਾਸ ਫਰਕ ਪੈ ਨਹੀਂ ਰਿਹਾ। ਤੇ ਹੁਣ ਐਟ the and ਇੱਕ ਅਸੀਂ ਡਾਕਟਰ ਕੋਲ ਪਹੁੰਚੇ, ਉਹਨੂੰ ਅਸਲ ਦੇ ਵਿੱਚ ਬਿਮਾਰੀ ਸਮਝ ਆਈ ਹੈ ਵੀ ਹੋਇਆ ਕੀ ਆ। ਪਹਿਲਾਂ ਮੈਂ ਡਿਪਰੈਸ਼ਨ ਦੀਆਂ ਗੋਲੀਆਂ ਇਕੱਲੀਆਂ ਖਾਈ ਗਈ, ਉਹਨਾਂ ਦੇ ਨਾਲ ਮੈਨੂੰ ਬਹੁਤਾ ਖਾਸ ਫਰਕ ਨਹੀਂ ਪਿਆ। ਡਿਪਰੈਸ਼ਨ ਵਾਲੀਆਂ ਗੋਲੀਆਂ ਨਾਲ ਨੀਂਦ ਦੀਆਂ ਗੋਲੀਆਂ ਹੁੰਦੀਆਂ ਸੀ, ਖਾ ਕੇ ਮੈਂ ਸੌਂ ਜਾਂਦੀ ਸੀ, ਸੁੱਤੀ ਰਹਿੰਦੀ ਸੀ। ਜਦੋਂ ਉੱਠਦੀ ਸੀ ਮੈਂ ਉੱਠ ਕੇ ਰੋਈ ਜਾਂਦੀ ਸੀ। ਤਾਂ
ਆਹ ਦੇਖ ਲਓ ਹੈਲਥ ਸਟੇਟਸ ਉਹਦਾ ਵਿਚਾਰੀ ਦਾ।
ਵੀ ਮਤਲਬ ਕਿ ਸ਼ਰਮ ਸ਼ੁਰਮ ਜਮਾਂ ਲਾਹ ਕੇ ਵੇਚ ਦਿੱਤੀ ਹੈ ਵੀ ਇੱਥੇ ਨਾ ਵੀ ਕੁਛ ਕਹਿਣ ਨੂੰ ਵੀ ਜੀਅ ਨਹੀਂ ਕਰਦਾ ਵੀ ਯਾਰ ਜੇ ਬੇਸ਼ਰਮ ਟੱਬਰ ਨੂੰ ਕਹੀਏ ਕੀ, ਵੀ ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਥੇ ਮਾੜਾ ਜਿਹਾ ਸਿਰ ਦੁਖਦਾ ਹੋਵੇ ਤੇ ਅਗਲੇ ਦੀ ਜਾਨ ਤੇ ਬਣ ਆਉਂਦੀ ਵੀ ਹਾਂ ਉਹਦਾ ਸਿਰ ਦੁਖੀ ਜਾਂਦਾ ਵਾ। ਤੇ ਉਹ ਵੇਖ ਲਓ ਬਾਹਰ ਉਹਨਾਂ ਦੀ ਹਰਕਤਾਂ ਦਿਖਾਉਂਦੀ ਹਾਂ ਮੈਂ, ਕਰਤੂਤਾਂ, ਇੱਕ ਮਿੰਟ ਰੁਕੋ ਤੁਸੀਂ।
ਐਕਸਪੀਰੀਅੰਸ ਬੜਾ ਘੈਂਟ ਸੀਗਾ। ਆਪਾਂ ਕੋਰਟ ਸਾਈਡ ਵਿਊ ਤੋਂ ਬਾਸਕਟਬਾਲ ਦੀ ਗੇਮ ਦੇਖੀ।
ਆਹ ਦੇਖ ਲਓ, ਇਹਦਾ ਘਰ ਵਾਲਾ ਉੱਥੇ ਬਾਹਰ ਨਾ ਮੈਚ ਦੇਖਦਾ ਫਿਰਦਾ, ਭੋਰਾ ਫਿਕਰ ਨਹੀਂ ਕਿ ਇਹਨੂੰ ਭੋਰਾ ਵੀ ਫਿਕਰ ਹੋਵੇ ਤਾਂ ਬਾਣਾ ਵੇਖੋ ਇਹਨੇ ਕਿਹੋ ਜਿਹਾ ਪਾਇਆ। ਵੀ ਤੇਰੇ ਵਰਗੇ ਨੂੰ ਨੱਕ ਡੁਬੋ ਕੇ ਮਰ ਜਾਣਾ ਚਾਹੀਦਾ। ਆਇਆ ਵੱਡਾ ਬਾਬਾ ਇਹ, ਭੋਰਾ ਹੀ ਫਿਕਰ ਹੈ ਨੀ ਗੀ। ਉਹ ਬਾਈ ਕੱਲੇ ਜਵਾਕ ਜੰਮਣ ਨੂੰ ਰੱਖੀ ਸੀਗੀ ਜਾਂ ਫਿਰ ਇੱਕ ਕੰਟੈਂਟ ਦੇਣ ਵਾਸਤੇ ਸੀਗੀ, ਹਾਂ ਸਾਨੂੰ ਕੰਟੈਂਟ ਦਊਗੀ ਤੇ ਸਾਨੂੰ ਵਿਊ ਆਉਣਗੇ, YouTube ਤੇ ਪੈਸੇ ਬਣਨਗੇ। ਬੇਸ਼ਰਮੋ ਡੰਗਰੋ, ਜੇ ਤੁਸੀਂ ਲੋਕਾਂ ਦਾ ਗਿਫਟ ਮੰਗਦੇ ਸੀ ਉਦੋਂ ਤੁਹਾਨੂੰ ਸ਼ਰਮ ਨਹੀਂ ਆਉਂਦੀ ਸੀਗੀ? ਲੋਕਾਂ ਤੋਂ ਪੈਸੇ ਮੰਗਦੇ ਸੀਗੇ, ਜੇ ਜਵਾਕ ਹੋ ਜਾਂਦਾ ਸੀ ਉਦੋਂ ਲੋਕੀ ਗਿਫਟ ਦਿੰਦੇ ਸੀਗੇ, ਉਦੋਂ ਕਦੇ ਸ਼ਰਮ ਨਹੀਂ ਕੀਤੀ ਕਿ ਮਹਿਸੂਸ ਵੀ ਹਾਂ ਅਸੀਂ ਲੋਕਾਂ ਦੇ ਗਿਫਟ ਲਈ ਜਾਂਦੇ, ਨਾਲ ਸਾਨੂੰ ਇੰਨਾ ਪੈਸਾ ਆਉਂਦਾ YouTube ਤੋਂ। ਗਧੇ ਡੰਗਰੇ ਨਾ ਹੋਣ ਤਾਂ। ਇਹ ਤਾਂ ਹੈ ਨਹੀਂਗਾ ਵੀ ਤੇਰੇ ਕੋਲ ਪੈਸੇ ਹੈ ਨਹੀਂਗੇ, ਤੂੰ ਇੰਡੀਆ ਦੀ ਟਿਕਟ ਕਰਵਾ ਨਹੀਂ ਸਕਦਾ ਤੇ ਉਹਦੇ ਕੋਲ ਜਾ ਨਹੀਂ ਸਕਦਾ। ਚੱਲ ਮੰਨਿਆ ਤੇਰੇ ਕੋਲ ਪੈਸੇ ਹੈ ਨਹੀਂ, ਤੂੰ ਤਾਂ ਜਮਾਂ ਨੰਗ ਮਲੰਗ ਹੈਗਾ, ਮੰਗਤਾ ਹੈਗਾ ਤੂੰ ਤਾਂ, ਠੀਕ ਆ। ਪਰ ਤੇਰੀ ਸਾਰੀ ਫੈਮਿਲੀ ਇੱਥੇ ਹੈ ਨਾ, ਉਹਨਾਂ ਵਿੱਚੋਂ ਵੀ ਨਹੀਂ ਕੋਈ ਗਿਆ ਗਾ ਵੀ ਉਹਨਾਂ ਵਿੱਚੋਂ ਕੋਈ ਗਿਆ ਹੋਵੇ, ਉਹਦਾ ਪਤਾ ਲਿਆ ਹੋਵੇ, ਉਹਦੀ ਕੇਅਰ ਕੀਤੀ ਹੋਵੇ। ਨਹੀਂ, ਕੋਈ ਨਹੀਂ ਗਿਆ। ਉਹ ਵਿਚਾਰੀ ਆਪਦੇ ਰਿਸ਼ਤੇਦਾਰਾਂ ਕੋਲ ਧੱਕੇ ਖਾਂਦੀ ਫਿਰਦੀ ਹੈ, ਕਦੇ ਕਿਹਦੇ ਕੋਲ ਜਾਂਦੀ ਹੈ, ਕਦੇ ਕਿਹਦੇ ਕੋਲ ਜਾਂਦੀ ਹੈ। ਉਹ ਤੁਹਾਡਾ ਬੁੜਾ ਜਿਹੜਾ ਫੌਜੀ ਹੈ ਤੇ ਉਹ ਫੌਜਣ ਕਿੰਨਾ ਟੱਪਦੇ ਹੁੰਦੇ ਆ, ਕੀ ਲੱਛਣ ਕਰਦੇ ਹੁੰਦੇ, ਉਹਨਾਂ ਨੂੰ ਹੁਣ ਨਹੀਂ ਦਿੰਦਾ ਗਾ ਵੀ ਹਾਂ ਜਿਹੜੀ ਸਾਨੂੰ ਕੰਟੈਂਟ ਦਿੰਦੀ ਸੀ ਹੁਣ ਉਹ ਬਿਮਾਰ ਪਈ ਹੈ। ਹਾਲਾਂਕਿ ਤੁਹਾਡੇ ਕੋਲ ਇਹ ਵੀ ਕੰਟੈਂਟ ਹੈਗਾ, ਕੰਟੈਂਟ ਦੇ ਬਹਾਨੇ ਤੁਸੀਂ ਕੇਅਰ ਕਰ ਲਓ, ਇਹ ਵੀ ਤੁਹਾਡੇ ਕੋਲ ਕੰਟੈਂਟ ਆ ਵੀ ਹਾਂ ਮਹਿਕ ਨੂੰ ਡਿਪਰੈਸ਼ਨ ਹੋ ਗਿਆ, ਬਿਮਾਰ ਹੋ ਗਿਆ, ਅਸੀਂ ਹਸਪੀਟਲ ਦਵਾਈ ਲੈਣ ਗਏ, ਉਹਨੂੰ ਲੈ ਕੇ ਆਏ, ਘਰ ਛੱਡ ਕੇ ਗਏ, ਹਸਪੀਟਲ ਐਡਮਿਟ ਕੀਤਾ। ਇਹ ਵੀ ਤੁਹਾਡੇ ਕੋਲ ਇੱਕ ਕੰਟੈਂਟ ਆ, ਕੰਟੈਂਟ ਦੇ ਬਹਾਨੇ ਹੀ ਉਹਦੀ ਕੇਅਰ ਕਰ ਲਓ ਡੰਗਰੋ। ਫਿਰ ਉਹਨਾਂ ਨੂੰ ਵੀ ਛੱਡੋ, ਕੁੜੀ ਦੇ ਮਾਂ ਪਿਓ ਵੀ ਬਾਹਰ ਆ, ਬਾਹਰ ਬੈਠੇ ਆ, ਉਹਨਾਂ ਨੂੰ ਭੋਰਾ ਫਿਕਰ ਨਹੀਂ ਗੀ ਵੀ ਹਾਂ ਸਾਡੀ ਕੁੜੀ ਬਿਮਾਰ ਆ, ਰਿਸ਼ਤੇਦਾਰਾਂ ਕੋਲ ਧੱਕੇ ਖਾਂਦੀ ਫਿਰਦੀ ਆ, ਨਾ ਵੀ ਅਸੀਂ ਇੰਡੀਆ ਆ ਕੇ ਉਹਦੀ ਕੇਅਰ ਕਰ ਲਈਏ। ਨਹੀਂ, ਉਹਨਾਂ ਨੂੰ ਵੀ ਭੋਰਾ ਫਿਕਰ ਨਹੀਂ, ਉਹ ਵੀ ਚਾਹੁੰਦੇ ਹੀ ਮਰ ਜੇ, ਖਹਿੜਾ ਹੀ ਛਡਾਉਣ ਨੂੰ ਫਿਰਦੇ ਉਹ, ਨਹੀਂ ਤਾਂ ਹੁਣ ਨੂੰ ਇੱਥੇ ਫਿਰਦੇ ਹੁੰਦੇ ਕੁੜੀ ਕੋਲ। ਮੈਂ ਨਾ ਵੈਸੇ ਇੱਕ ਗੱਲ ਦਾ ਅੰਦਾਜ਼ਾ ਲਾਇਆ ਵਾ, ਮਹਿਕ ਨਾਮ ਆ ਨਾ ਜਿਹੜਾ, ਉਹ ਨਾਮ ਹੀ ਬਦਨਾਮ ਆ। ਇਹ ਜਿਹੜਾ ਮੈਂ ਹੁਣ ਆਹੀ ਗੱਲ ਕਹੂੰਗੀ ਵੀ ਅੱਗੇ ਤੋਂ ਜੇ ਕਿਸੇ ਧੀ ਹੁੰਦੀ ਹੈ ਨਾ, ਕਿਸੇ ਦਾ ਵੀ ਨਾਮ ਮਹਿਕ ਨਾ ਰੱਖਿਓ। ਜਾਂ ਤਾਂ ਮਹਿਕ ਨਾਂ ਦੀ ਕੁੜੀ ਖੁਦ ਆਪਦੀ ਜ਼ਿੰਦਗੀ ਬਰਬਾਦ ਕਰਦੀ ਹੈ ਜਾਂ ਉਹਦੀ ਅਗਲਾ ਜ਼ਿੰਦਗੀ ਬਰਬਾਦ ਕਰ ਦਿੰਦਾ। ਮਹਿਕ ਨਾਮ ਹੀ ਇੱਕ ਕਾਲਾ ਜਾਦੂ ਆ ਵੀ ਜਿਹਦਾ ਵੀ ਨਾਮ ਮਹਿਕ ਰੱਖਿਆ ਜਾਊਗਾ ਉਹਦੀ ਜ਼ਿੰਦਗੀ ਖਰਾਬ ਆ, ਚਾਹੇ ਉਹ ਖੁਦ ਕਰੇ ਤੇ ਚਾਹੇ ਕੋਈ ਹੋਰ ਕਰੇ, ਉਹਦੀ ਜ਼ਿੰਦਗੀ ਖਰਾਬ। ਤੇ ਬਸ ਜ਼ਿੰਦਗੀ ਖਰਾਬ ਹੋਣੀ ਪੱਕੀ ਆ। ਹੁਣ ਇੱਕ ਇਹ ਮਹਿਕ ਆ ਜਿਹੜੀ ਡਿਪਰੈਸ਼ਨ ਦਾ ਸ਼ਿਕਾਰ ਹੋਈ ਜਾਂਦੀ ਹੈ, ਇੱਕ ਦੂਜੀ ਮਹਿਕ ਆ ਜਿਹੜੀ ਦੂਜਿਆਂ ਨੂੰ ਡਿਪਰੈਸ਼ਨ ਦੇਈ ਜਾਂਦੀ ਹੈ, ਦੂਜਿਆਂ ਨੂੰ ਡਿਪਰੈਸ਼ਨ ਦੇ ਵਿੱਚ ਭੇਜੀ ਜਾਂਦੀ ਹੈ, ਉਹਨੂੰ ਸ਼ਰਮ ਜਾਂ ਜਮਾਂ ਹੀ ਹੈ ਨਹੀਂ ਗੀ। ਹੁਣ ਮਹਿਕ ਦੀ ਲਾਈਫ ਦੇ ਵਿੱਚ ਨਾ ਇੱਕ WILD ENTRY ਹੋ ਚੁੱਕੀ ਆ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੀ।
ਉਹ ਐਡਰੈਸ ਲੱਭ ਰਹੇ ਆ ਇਹਦਾ mehak ਦਾ। ਪਤਾ ਨਹੀਂ mehak ਦੀ ਆਈਡੀ ਹੈ ਕਿ ਕੋਈ ਫੇਕ ਆਈਡੀ ਹੈ ਕਿਊਟ ਜੱਟੀ ਦੇ ਨਾਮ ਤੇ, ਉਹਦੇ ਤੇ ਰੀਲ ਅਪਲੋਡ ਕੀਤੀ ਹੋਈ ਹੈ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਉਹਦੇ ਥੱਲੇ ਕਮੈਂਟ ਆਇਆ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦਾ ਵੀ ਇਹਦਾ ਐਡਰੈਸ ਲੱਭ ਕੇ ਦੱਸੋ। ਵੀ ਜਿਵੇਂ ਹੁਣ ਪਹਿਲਾਂ ਕਮਲ ਭਾਬੀ ਲਈ ਪਾਰਕਿੰਗ ਲੱਭੀ ਸੀ, ਹੁਣ ਮੈਨੂੰ ਲੱਗਦਾ ਇਹਦੇ ਵਾਸਤੇ ਲੱਭਣੀ ਪੈਣੀ ਹੈ ਪਾਰਕਿੰਗ। ਕੰਮ ਇਹਦਾ ਵੀ ਨੇੜੇ ਆ, ਕਿਉਂਕਿ ਬਹੁਤ ਗੰਦ ਪਾਇਆ ਇਹਨੇ ਵੀ। ਬਹੁਤ ਸਮਝਾਇਆ ਸੀ ਇਹਨੂੰ ਵੀ ਟਲ ਜਾ, ਹਟ ਜਾ ਤੂੰ, ਪਰ ਨਹੀਂ, ਇਹ ਘਟਣ ਦੀ ਬਜਾਏ ਹੋਰ ਵੱਧ ਹੀ ਗਈ ਵੀ ਹਾਂ ਮੈਨੂੰ ਕੌਣ ਕੀ ਕਹਿ ਦੂਗਾ। ਨਾ ਜੋ ਕਮਲ ਭਾਬੀ ਵਾਲਾ ਕਾਂਡ ਹੋਇਆ ਸੀ, ਉਹ ਤਾਂ ਬੜੀਆਂ ਸਿਰ ਤੇ ਚੁੰਨੀਆਂ ਲੈ ਲੈ ਮਾਫੀ ਮੰਗਦੀ ਸੀ, ਹੁਣ ਨਹੀਂ ਚੇਤੇ ਤੈਨੂੰ? ਹੁਣ ਨਿਗਾਹ ਤੇਰੇ ਤੇ ਹੀ ਆ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੀ। ਜਿੱਥੋਂ ਤੱਕ ਮੈਨੂੰ ਪਤਾ ਵੀ ਤੂੰ ਜਾਂ ਤਾਂ ਫਿਰੋਜ਼ਪੁਰ ਦੀ ਆ ਤੇ ਜਾਂ ਫਿਰ ਗੁਰੂ ਹਰਸਹਾਏ ਵੱਲ ਦੀ ਆ, ਇੱਥੋਂ ਕਿਤੋਂ ਦੀ ਆ ਤੂੰ ਬਸ, ਤੇ ਤੇਰਾ ਐਡਰੈਸ ਲੱਭਿਆ ਲੈ। ਹੁਣ ਤੂੰ ਕਿਤੋਂ ਲੱਭਣੀ ਨੀ ਗੀ, ਜੇ ਤੇਰਾ ਇੱਕ ਵਾਰ ਐਡਰੈਸ ਲੱਭ ਗਿਆ ਨਾ, ਫੇਰ ਨਹੀਂ ਤੂੰ ਕਿਤੋਂ ਵੀ ਲੱਭਦੀ। ਜੇ ਕਿਤੇ ਤੇਰੇ ਤੱਕ ਖਬਰ ਪਹੁੰਚ ਗਈ ਹੋਊਗੀ ਵੀ ਹਾਂ ਐਂ ਕਰਕੇ ਤੈਨੂੰ ਕਮੈਂਟ ਆਇਆ ਵਾ, ਤੇਰਾ ਐਡਰੈਸ ਲੱਭਦੇ ਫਿਰਦੇ ਆ, ਫੇਰ ਤਾਂ ਤੇਰੀ ਮਾਂ ਪਿੰਦਰ ਦੀ ਵੀ ਬਹੁਤ ਭਾਰੀ ਬਣੀ ਪਈ ਹੋਊਗੀ ਵੀ ਹਾਂ ਅਸੀਂ ਪਹਿਲਾਂ ਕਿਉਂ ਨਹੀਂ ਰੋਕਿਆ ਗਾ, ਅਸੀਂ ਇਹਨੂੰ ਸ਼ਹਿ ਦਿੰਦੇ ਰਹੇ। ਮੈਂ ਤਾਂ ਕਹਿੰਦੀ ਹਾਂ ਪਹਿਲਾਂ ਉਹਨੂੰ ਫੜੋ ਜਾ ਕੇ, ਜੇ ਐਡਰੈਸ ਲੱਭ ਗਿਆ ਨਾ ਮੁਸ਼ਕੀ ਦਾ ਤੇ ਪਹਿਲਾਂ ਉਹਦੀ ਜਾ ਕੇ ਮਾਂ ਦੀ ਗੁੱਤ ਪੱਟੋ, ਫਿਰ ਪੱਟੋ ਉਹਦੇ ਪਿਓ ਦੀ, ਪਰ ਉਹਦੀ ਤਾਂ ਗੁੱਤ ਹੀ ਹੈ ਨੀ ਗੀ, ਲੱਤ ਹੀ ਖਿੱਚ ਲਓ ਉਹਦੀ। ਕਿਉਂਕਿ ਇਹਨੇ ਜਿੰਨੇ ਵੀ ਕਾਂਡ ਕੀਤੇ ਆ ਨਾ, ਸਾਰੇ ਉਹਨਾਂ ਦੀ ਸ਼ਹਿ ਨਾਲ ਹੀ ਕੀਤੇ ਆ। ਜੇ ਉਹ ਨਾ ਸਪੋਰਟ ਕਰਦੇ, ਕਿੱਥੋਂ ਇਹ ਏਡੇ ਏਡੇ ਕਾਂਡ ਕਰ ਲੈਂਦੀ? ਇਹਦੀ ਉਮਰ ਕੀ ਹੈ ਹਜੇ? 18 ਸਾਲਾਂ ਦੀ ਨਹੀਂ ਹੋਈਗੀ ਤੂੰ ਹਜੇ, 18 ਸਾਲਾਂ ਦੀ। ਤੇ ਲੱਛਣ ਵੇਖ ਲਓ ਇਹਦੇ, ਕਾਂਡ ਵੇਖ ਲਓ, ਸਾਰੇ ਪੰਜਾਬ 'ਚ ਇਹਦੀ ਬਦਨਾਮੀ ਹੋਈ ਵੀ ਆ। ਹਜੇ ਕਹਿ ਦਿੰਦੀ ਆ ਮੈਂ ਤਾਂ ਕੁਛ ਗਲਤ ਕੀਤਾ ਹੀ ਨਹੀਂਗਾ। ਤੇ ਵੀਡੀਓ ਕਿਹੜੀ ਵੀਡੀਓ ਬਣਾਈ ਸੀ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਮੁੰਡੇ ਤਾਂ ਬਹੁਤ ਲੱਭ ਲਿਆ, ਪਰ ਉਹ ਤੇਰੇ ਨਹੀਂ ਗੇ, ਕਿਸੇ ਹੋਰ ਦੇ ਸੀ ਜਿਨ੍ਹਾਂ ਨੂੰ ਤੂੰ ਆਪਦੇ ਨਾਲ ਫਸਾਇਆ ਵਾ ਸੀਗਾ। ਹੁਣ ਗਿਣਨ ਚ ਆਈਏ ਤਾਂ ਪਤਾ ਨਹੀਂ ਕਿੰਨੇ ਕੁ ਹੋਣਗੇ, ਮੇਰੇ ਹਿਸਾਬ ਨਾਲ 15 ਕੁ ਤਾਂ ਹੋਣਗੇ ਆਰਾਮ ਨਾਲ ਹੀ, ਜਿਹੜੇ ਹਿਸਾਬ ਨਾਲ ਹੁਣ ਤੱਕ ਤੇਰੇ ਰਾਜ ਖੁੱਲਿਆ ਵੀ ਇਹਦੇ ਨਾਲ ਵੀ, ਇਹਦੇ ਨਾਲ ਵੀ, ਇਹਦੇ ਤੋਂ ਪੈਸੇ ਮੰਗ ਲਏ, ਇਹਦੇ ਨਾਲ ਚੈਟ ਲੀਕ ਹੋ ਗਈ, ਇਹਦੇ ਨਾਲ ਫੋਟੋਆਂ ਨਿਕਲ ਆਈਆਂ, ਕਿੰਨੇ ਹੀ ਲੱਭ ਲਏ। ਹੁਣ ਤੱਕ ਤਾਂ ਸਿਰਫ ਤੇਰੇ ਹੀ ਲੱਭੇ ਆ ਮੁੰਡੇ। ਹੁਣ ਇਹ ਨਹੀਂ ਪਤਾ ਵੀ ਜਦੋਂ ਤੁਹਾਡਾ ਐਡਰੈਸ ਲੱਭ ਗਿਆ ਭਾਈ ਸਾਹਿਬ ਨੂੰ, ਤਾਂ ਫਿਰ ਤੇਰੀ ਮਾਂ ਤੇ ਤੇਰੀ ਨਾਨੀ ਦੇ ਵੀ ਬਾਹਰ ਨਿਕਲਣ ਮੁੰਡੇ। ਉਹਨਾਂ ਨੇ ਉਹਨਾਂ ਦਾ ਵੀ ਕੱਚਾ ਚਿੱਠਾ ਸਾਰਾ ਕਢਵਾ ਲੈਣਾ ਵਾ। ਫਿਰ ਭੱਜਣ ਨੂੰ ਰਾਹ ਨਹੀਂ ਮਿਲਣਾ ਤੁਹਾਨੂੰ ਕਿਸੇ ਨੂੰ ਵੀ, ਤੁਹਾਡੇ ਸਾਰੇ ਟੱਬਰ ਨੂੰ, ਜਿਹੜੇ ਜਿਹੜੇ ਤੇਰੇ ਨਾਲ ਇਸ ਕਾਂਡ ਦੇ ਵਿੱਚ ਸ਼ਾਮਲ ਹੈ ਨਾ, ਕਿਤੋਂ ਭੱਜਣ ਨੂੰ ਰਾਹ ਨਹੀਂ ਲੱਭਣਾ ਉਹਨਾਂ ਨੂੰ। ਦੂਜਾ ਕਹਿੰਦੀ ਹੁੰਦੀ ਹੈ ਨਾ ਵੀ ਮੇਰੇ ਮਾਂ ਪਿਓ ਦਾ ਫੇਸ ਰਿਵੀਲ ਨਾ ਕਰੋ, ਵੀ ਜਦੋਂ ਮੈਂ ਨਹੀਂ ਵਲੌਗ ਦੇ ਵਿੱਚ ਲੈ ਕੇ ਆਉਂਦੀ ਉਹਨਾਂ ਨੂੰ, ਤੇ ਤੁਸੀਂ ਕਾਹਤੋਂ ਲੈ ਕੇ ਆਉਂਦੇ ਆ? ਤੇਰੇ ਮਾਂ ਪਿਓ ਨੂੰ ਕੋਈ ਵੀ ਨਹੀਂ ਲੈ ਕੇ ਆਉਂਦਾ, ਉਹ ਆਪ ਹੀ ਵਿੱਚ ਆ ਜਾਂਦੇ ਆ। ਕੀ ਹੈ ਇਹਦੇ ਪਿਓ ਦੇ ਆਈਡੀ ਦਾ ਨਾਮ ਸੀਗਾ ਸੋਨੂ ਠੇਕੇਦਾਰ, @ਸੋਨੂ ਮਿਸਤਰੀ ਠੇਕੇਦਾਰ, ਐਂ ਕਰਕੇ ਕੁਛ ਨਾਮ ਆ। ਖੜ੍ਹ ਜਾ, ਮੈਂ ਰੀਲ ਵੀ ਲਾਉਣੀ ਉਹਦੀ ਲੱਭ ਕੇ।
ਨਹੀਂ, ਹੁਣ ਤੁਸੀਂ ਦੱਸੋ ਸਾਰੇ ਜਣੇ, ਆ ਬੰਦਾ ਕਿਤੇ ਦੇਖਿਆ ਜਿਹਾ ਨਹੀਂ ਲੱਗਦਾ ਹੈਗਾ? ਬੰਦਾ ਵੀ ਛੱਡੋ, ਤੁਸੀਂ ਨਹੀਂ ਦੇਖਿਆ ਹੋਣਾ ਕਿਤੇ। ਆ ਘਰ ਤੁਹਾਨੂੰ ਕਿਤੇ ਦੇਖਿਆ ਦੇਖਿਆ ਨਹੀਂ ਲੱਗਦਾ ਗਾ ਕਿਸੇ ਦੇ ਵਲੋਗਾਂ ਦੇ ਵਿੱਚ? ਹੁਣ ਦੱਸੋ ਕੌਣ ਲੈ ਕੇ ਆਉਂਦਾ ਉਹਨਾਂ ਨੂੰ, ਕੌਣ ਉਹਨਾਂ ਦਾ ਫੇਸ ਰਿਵੀਲ ਕਰਦਾ ਗਾ? ਮੈਂ ਤੇ ਮੂੰਹ ਚੋਂ ਕਢਾਉਂਦਾ ਫਿਰ ਬਾਂਦਰ ਮੂੰਹ ਆ ਇਹ। ਉੱਥੇ ਪਈ ਪਿੰਦਰ ਬੈੱਡ ਤੇ ਲੰਮੀ ਤੇ ਉਹਦੀਆਂ ਵੀਡੀਓ ਬਣਾ ਬਣਾ ਪਾਈ ਜਾਊਗਾ ਇਹ ਗਧਾ ਡੰਗਰ ਜਿਹਾ ਨਾ ਹੋਵੇ ਤਾਂ। ਫਿਰ ਆਖੇ ਮੇਰੇ ਮਾਂ ਪਿਓ ਦਾ ਫੇਸ ਨਾ ਰਿਵੀਲ ਕਰੋ। ਪਹਿਲਾਂ ਉਹਨੂੰ ਸਮਝਾ ਤਾਂ ਲੈ, ਉਹਨਾਂ ਕਹ ਜੇ ਰੀਲਾਂ ਬਣਾਉਣੀਆਂ ਹੀ ਆ, ਵੀਡੀਓਜ਼ ਅਪਲੋਡ ਕਰਨੀਆਂ, ਉਹਨਾਂ ਕਹ ਅਕਾਊਂਟ ਤਾਂ ਪ੍ਰਾਈਵੇਟ ਕਰ ਲਾ ਆਪਦਾ। ਜਾ ਕੇ ਉੱਥੇ ਉਹ ਕੰਮ ਤੇ ਜਾਊਗਾ ਤੇ ਉੱਥੇ ਬੈਠਾ ਰੀਲਸ ਬਣਾਈ ਜਾਊਗਾ। ਮੈਨੂੰ ਤਾਂ ਲੱਗਦਾ ਨਹੀਂ ਕੋਈ ਕੰਮ ਕੁੰਮ ਕਰਦਾ ਹੋਊਗਾ। ਪਤਾ ਨਹੀਂ ਇਹਨੇ ਇੰਨਾ ਕਿੰਨਾ ਕੁ ਵੱਡਾ ਠੇਕਾ ਮਾਰ ਲਿਆ ਵਾ ਜਿਹੜਾ ਆਪਦੀ ਧੀ ਵੱਲ ਧਿਆਨ ਹੀ ਨਹੀਂ ਦਿੰਦਾ ਗਾ ਵੀ ਕੀ ਕਾਂਡ ਕਰਦੀ ਫਿਰਦੀ ਆ। ਛੱਡ ਦੇ ਭਰਾਵਾ ਠੇਕੇ, ਤੂੰ ਛੋਟੇ ਲੈ ਲਿਆ ਕਰ ਠੇਕੇ, ਬਾਹਲੇ ਵੱਡੇ ਨਾ ਲੈ, ਉਹਦੇ ਵੱਲ ਧਿਆਨ ਦੇ ਲੈ। ਆਪਦੀ ਧੀ ਦਾ ਠੇਕਾ ਚੱਕ ਲੈ ਵੀ ਹਾਂ ਉਹਨੂੰ ਸੁਧਾਰਨਾ ਵਾ ਹੁਣ ਮੈਂ। ਆ ਲੋ, ਜੇ ਕਿਸੇ ਨੇ ਮੁਸ਼ਕੀ ਦੇ ਪਾਪਾ ਜੀ ਦੀ ਆਈਡੀ ਵੇਖਣੀ ਆ, ਉਹਦੀਆਂ ਜਾ ਕੇ ਰੀਲਸ ਦੇਖਣੀ ਆ, ਉਹਨਾਂ ਨੂੰ ਫੋਲੋ ਲਾਈਕ ਕਰਨਾ, ਤਾਂ ਉਹਨਾਂ ਦੀ ਆਈਡੀ ਦਾ ਜਿਹੜਾ ਸਕਰੀਨਸ਼ਾਟ ਆ ਮੈਂ ਸਕਰੀਨ ਤੇ ਚਲਾ ਦਿੱਤਾ ਵਾ, ਜ਼ਰੂਰ ਜਾ ਕੇ ਉਹਨਾਂ ਨੂੰ ਫੋਲੋ ਕਰਿਓ, ਠੀਕ ਆ। ਤੇ ਜਿਹੜੀਆਂ ਲਾਹਨਤਾਂ ਪਾਉਣੀਆਂ ਉਹ ਵੱਖਰੀਆਂ, ਤੁਹਾਨੂੰ ਪਤਾ ਹੀ ਆ ਵੀ ਕਿਵੇਂ ਪਾਉਣੀਆਂ ਫਿਰ। ਸੋ ਲਾਸਟ ਤੇ ਮੇਰੀ ਬੇਨਤੀ ਆਹੀ ਆ ਵੀ ਆਪਦੀ ਧੀ ਦਾ ਕੋਈ ਵੀ ਨਾਮ ਮਹਿਕ ਨਾ ਰੱਖਿਓ, ਕਿਉਂਕਿ ਮਹਿਕ ਨਾਮ ਹੀ ਇੱਕ ਕਲੰਕ ਆ ਵੀ ਜਿਹਦਾ ਨਾਮ ਮਹਿਕ ਰੱਖਤਾ ਉਹਦੀ ਜ਼ਿੰਦਗੀ ਖਰਾਬ ਆ, ਠੀਕ ਆ। ਆਖਿਰ ਤੇ ਮੈਂ ਇਹੀ ਕਹਿਣਾ ਚਾਹੂੰਗੀ ਤੇ ਵੀਡੀਓ ਨੂੰ ਆਪਾਂ ਕਰਦੇ ਹਾਂ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।